ਹਾਂਜੀ ਦੋਸਤੋ, ਆਜੋ ਤੁਹਾਨੂੰ ਲੈ ਚੱਲਦੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇੱਕ ਪਿੰਡ ਹੁਸੈਨਪੁਰਾ ਵਿਖੇ ਤੇ ਦੱਸਾਂਗੇ ਤੁਹਾਨੂੰ ਇੱਕ ਪੁਰਾਤਨ ਡੇਰੇ ਦਾ ਇਤਿਹਾਸ, ਜੋ ਕਿ ਸ਼੍ਰੀ ਸ਼੍ਰੀ 108 ਸਿੱਧ ਬਾਬਾ ਸੁਲੱਖਣ ਨਾਥ ਜੀ ਦੇ ਨਾਮ ਤੇ ਮਸ਼ਹੂਰ ਹੈ ਤੇ ਅੱਜ ਕੱਲ੍ਹ ਇਸ ਡੇਰੇ ਦੀ ਮੁੱਖ ਸੇਵਾ ਯੋਗੀ ਵਿਕਾਸ ਨਾਥ ਜੀ ਨਿਭਾ ਰਹੇ ਨੇ। ਪਿੰਡ ਦੇ ਬਾਹਰ ਬਾਹਰ ਪਿੰਡ ਦਾ ਜੋ ਗੁਰਦੁਆਰਾ ਸਾਹਿਬ ਹੈ, ਉਸ ਦੇ ਬਿਲਕੁਲ ਹੀ ਨਾਲ ਅਗਲੀ ਗਲੀ ਦੇ ਵਿੱਚ ਇਹ ਡੇਰਾ ਸਥਿਤ ਹੈ। ਇਹ ਹੈ ਜੀ ਡੇਰੇ ਦਾ ਮੁੱਖ ਦੁਆਰ, ਜੋ ਕਿ ਬਹੁਤ ਹੀ ਸੋਹਣਾ ਬਣਿਆ ਹੋਇਆ। ਇਸ ਦੇ ਅੰਦਰ ਐਂਟਰ ਕਰਦੇ ਸਾਰ ਹੀ ਮੱਝਾਂ ਦਾ ਬਾੜਾ ਹੈ ਤੇ ਉਸ ਦੇ ਬਿਲਕੁਲ ਨਾਲ ਹੀ ਇੱਕ ਗਲੀ ਦੇ ਵਿੱਚ ਅੱਗੇ ਜਾ ਕੇ ਸਰੋਵਰ ਆਉਂਦਾ। ਆਓ ਤੁਹਾਨੂੰ ਲੈ ਚੱਲਦੇ ਹਾਂ ਸਰੋਵਰ ਵੱਲ। ਦੋਸਤੋ, ਇਸ ਸਰੋਵਰ ਦੀ ਵੀ ਨਾਥ ਡੇਰੇ ਵਿੱਚ ਬਹੁਤ ਜ਼ਿਆਦਾ ਮਹਾਨਤਾ ਹੈ। ਤੁਹਾਨੂੰ ਅੱਗੇ ਜਾ ਕੇ ਉਹ ਵੀ ਅਸੀਂ ਦੱਸਾਂਗੇ ਤੇ ਧਿਆਨ ਨਾਲ ਸੁਣਿਓ। ਤੇ ਇਹ ਡੇਰਾ 200 ਸਾਲ ਤੋਂ ਵੀ ਵੱਧ ਪੁਰਾਣਾ ਹੈ ਦੋਸਤੋ। ਬ੍ਰਹਮ ਸਰੂਪ ਮਾਇਆ ਰੂਪੀ ਸਿੱਧ ਬਾਬਾ ਸੁਲੱਖਣ ਨਾਥ ਜੀ ਇਸ ਅਸਥਾਨ ਤੇ ਛਪਾਰ ਦੇ ਮੇਲੇ ਤੋਂ ਆਏ ਸਨ। ਕਹਿਣ ਮੁਤਾਬਕ ਬਾਬਾ ਜੀ ਨੇ ਸਭ ਤੋਂ ਪਹਿਲਾਂ ਪਿੰਡ ਦਮਹੇੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆਪਣਾ ਟਿਕਾਣਾ ਕੀਤਾ। ਅੱਜ ਵੀ ਉਸ ਜਗ੍ਹਾ ਤੇ ਬਾਬਾ ਜੀ ਦਾ ਯਾਦਗਾਰੀ ਸਥਾਨ ਸੁਸ਼ੋਭਿਤ ਹੈ। ਬਾਬਾ ਜੀ ਉਸ ਪ੍ਰਭੂ ਰੱਬ ਦੀ ਭਗਤੀ ਵਿੱਚ ਲੀਨ ਹਮੇਸ਼ਾ ਰਹਿੰਦੇ ਸੀ। ਪਿੰਡ ਦਮਹੇੜੀ ਤੋਂ ਚੱਲ ਕੇ ਸਿੱਧ ਬਾਬਾ ਸੁਲੱਖਣ ਨਾਥ ਜੀ ਫਿਰ ਪਿੰਡ ਸੰਗਤਪੁਰ ਸੌਂਡੀਆਂ ਪਹੁੰਚੇ, ਜਿੱਥੇ ਬੈਠ ਕੇ ਆਪ ਜੀ ਪਵਿੱਤਰ ਧੂਣੇ ਨੂੰ ਚਲਾ ਕੇ ਉਸ ਮਾਲਕ ਦੀ ਬੰਦਗੀ ਭਗਤੀ ਕਰਦੇ ਰਹਿੰਦੇ ਸਨ। ਕੁਝ ਸਮਾਂ ਬੀਤਣ ਤੇ ਬਾਬਾ ਜੀ ਨੇ ਇਸ ਜਗ੍ਹਾ ਤੇ ਭਗਤੀ ਕੀਤੀ ਤੇ ਜਗ੍ਹਾ ਤੇ ਨਾਥ ਪੰਥ ਦੇ ਨਾਮ ਤੇ ਡੇਰਾ ਉਸਾਰਨਾ ਚਾਹਿਆ। ਜਦੋਂ ਬਾਬਾ ਜੀ ਨੇ ਪਿੰਡ ਵਾਲਿਆਂ ਤੋਂ ਪਵਿੱਤਰ ਸਥਾਨ ਬਣਾਉਣ ਲਈ ਜਗ੍ਹਾ ਦੀ ਮੰਗ ਕੀਤੀ ਤਾਂ ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਜਗ੍ਹਾ ਦੇਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਉਸ ਤੋਂ ਬਾਅਦ ਬਾਬਾ ਜੀ ਨੇ ਉਹਨਾਂ ਨੂੰ ਬਚਨ ਦਿੱਤਾ ਕਿ ਇਹ ਜਗ੍ਹਾ ਕਦੇ ਵੀ ਭਵਿੱਖ ਵਰਤੋਂ ਵਿੱਚ ਨਹੀਂ ਲਿਆਂਦੀ ਜਾਵੇਗੀ, ਭਾਵ ਇੱਥੇ ਰੂੜੀਆਂ ਹੀ ਰਹਿਣਗੀਆਂ। ਅੱਜ ਵੀ ਉੱਥੇ ਇਹ ਜਗ੍ਹਾ ਰੱਕੜ ਹੀ ਬਣੀ ਹੋਈ ਹੈ। ਉਸ ਨਗਰ ਤੋਂ ਚੱਲ ਕੇ ਫਿਰ ਬਾਬਾ ਜੀ ਪਿੰਡ ਹੁਸੈਨਪੁਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਆ ਗਏ। ਉਸ ਸਮੇਂ ਇੱਥੇ ਜੰਗਲ ਢੱਕ ਹੀ ਹੁੰਦਾ ਸੀ। ਬਾਬਾ ਜੀ ਨੇ ਇਸ ਨਗਰ ਵਿੱਚ ਧੂਣਾ ਲਗਾ ਕੇ ਓਮ ਨਮੋ ਪ੍ਰਭੂ ਭਗਤੀ ਕਰਕੇ ਉਸ ਪਰਮੇਸ਼ਵਰ ਨੂੰ ਯਾਦ ਕੀਤਾ। ਉਸ ਸਮੇਂ ਇੱਥੇ ਕਾਫੀ ਜੰਗਲੀ ਜਾਨਵਰ ਵੀ ਮੌਜੂਦ ਸਨ। ਇੱਥੇ ਬੱਬਰ ਸ਼ੇਰ ਵੀ ਮੌਜੂਦ ਸੀ, ਜੋ ਕਿ ਬਾਬਾ ਜੀ ਦੇ ਨਾਲ ਹੀ ਇਸ ਅਸਥਾਨ ਤੇ ਰਹਿੰਦਾ ਸੀ। ਉਸ ਸ਼ੇਰ ਦੀ ਪ੍ਰਤਿਮਾ ਬਾਬਾ ਜੀ ਦੀ ਮੂਰਤੀ ਨਾਲ ਹੀ ਸ਼ੋਭਿਤ ਹੈ। ਬਾਬਾ ਜੀ ਨੇ ਬਚਨ ਕੀਤਾ ਕਿ ਇਸ ਨਗਰ ਤੇ ਕਦੀ ਵੀ ਕਿਸੇ ਜੰਗਲੀ ਜਾਨਵਰ ਦਾ ਹਮਲਾ ਨਹੀਂ ਹੋਵੇਗਾ। ਬਾਬਾ ਜੀ ਤ੍ਰਿਕਾਲਦਰਸ਼ੀ, ਬ੍ਰਹਮ ਸਰੂਪ ਤੇ ਮਾਇਆ ਰੂਪੀ ਇੱਛਾਧਾਰੀ ਸਨ। ਬਾਬਾ ਜੀ ਨੌ ਨਿਧੀਆਂ 18 ਸਿੱਧੀਆਂ ਦੇ ਮਾਲਕ ਸਨ, ਜੋ ਆਪਣੀ ਯੋਗ ਸ਼ਕਤੀ ਦੁਆਰਾ ਅਲੱਗ-ਅਲੱਗ ਰੂਪ ਬਦਲਦੇ ਰਹਿੰਦੇ ਸਨ। ਕਦੀ ਕਦਾਈ ਆਪਣੇ ਸਰੀਰ ਦੇ ਸਭ ਅੰਗਾਂ ਨੂੰ ਵੱਖ-ਵੱਖ ਕਰ ਲੈਂਦੇ। ਇੱਕ ਵਾਰ ਬਾਬਾ ਜੀ ਆਪਣੀ ਇੱਛਾ ਨਾਲ ਹਿਰਨ ਰੂਪ ਧਾਰ ਕੇ ਜੰਗਲ ਵਿੱਚ ਘੁੰਮ ਰਹੇ ਸਨ ਤਾਂ ਇੱਕ ਸ਼ਿਕਾਰੀ ਨੇ ਆਪਣੀ ਬੰਦੂਕ ਨਾਲ ਬਾਬਾ ਜੀ ਤੇ ਹਿਰਨ ਰੂਪ ਤੇ ਹਮਲਾ ਕਰ ਦਿੱਤਾ ਅਤੇ ਉਸ ਤੇ ਗੋਲੀ ਚਲਾ ਦਿੱਤੀ।
ਜਿਸ ਨਾਲ ਬਾਬਾ ਜੀ ਜ਼ਖਮੀ ਹੋ ਗਏ। ਬਾਬਾ ਜੀ ਦੇ ਗੋਲੀ ਲੱਤ ਵਿੱਚ ਲੱਗੀ। ਜਦੋਂ ਬਾਬਾ ਜੀ ਨੇ ਰੂਪ ਬਦਲ ਕੇ ਇਨਸਾਨੀ ਰੂਪ ਵਿੱਚ ਆ ਕੇ ਇੱਥੇ ਮੌਜੂਦ ਇੱਕ ਤਲਾਬ ਵਿੱਚ ਆਪਣੇ ਜ਼ਖਮ ਨੂੰ ਧੋਇਆ, ਤਾਂ ਉਹ ਸ਼ਿਕਾਰੀ ਇਹ ਸਭ ਦੇਖ ਕੇ ਬਹੁਤ ਦੁਖੀ ਹੋਇਆ। ਤਾਂ ਉਸਨੇ ਬਾਬਾ ਜੀ ਤੋਂ ਗਲਤੀ ਜਾਚਨਾ ਕਰਕੇ ਮਾਫੀ ਵੀ ਮੰਗੀ, ਪਰ ਬਾਬਾ ਜੀ ਨੇ ਉਸ ਨੂੰ ਸ਼ਰਾਪ ਦਿੱਤਾ ਕਿ ਤੇਰਾ ਵੰਸ਼ ਅੱਗੇ ਨਹੀਂ ਵਧੇਗਾ, ਭਾਵ ਤੇਰੇ ਘਰ ਧੀਆਂ ਹੀ ਹੋਣਗੀਆਂ, ਪੁੱਤਰ ਨਹੀਂ ਹੋਵੇਗਾ। ਪਰ ਉਸਦੇ ਰੋਣ ਕੁਰਲਾਉਣ ਤੇ ਮਾਫੀ ਮੰਗਣ ਕਰਕੇ ਬਾਬਾ ਜੀ ਨੂੰ ਦਇਆ ਆ ਗਈ। ਤਾਂ ਉਹਨਾਂ ਨੇ ਕਿਹਾ, ਤੇਰੇ ਘਰ ਇੱਕ ਪੁੱਤਰ ਤਾਂ ਹੋਏਗਾ। ਸਾਧ ਸੰਗਤ ਜੀ, ਬਾਬਾ ਜੀ ਬਹੁਤ ਦਇਆਵਾਨ ਤੇ ਕਿਰਪਾਲੂ ਬਿਰਤੀ ਵਾਲੇ ਸਾਧੂ ਵੀ ਸਨ। ਉਹ ਪੁਰਾਤਨ ਸਮੇਂ ਵਿੱਚ ਬੱਚਿਆਂ ਨੂੰ ਪ੍ਰੇਮ ਨਾਲ ਉਹਨਾਂ ਦੀਆਂ ਮਨਪਸੰਦ ਖਾਣ ਦੀਆਂ ਵਸਤੂਆਂ ਕਰਾਮਾਤ ਨਾਲ ਪ੍ਰਗਟ ਕਰਕੇ ਦਿੰਦੇ ਰਹਿੰਦੇ ਸਨ। ਜਦੋਂ ਬਾਬਾ ਜੀ ਦੀਆਂ ਇਹ ਸ਼ਕਤੀਆਂ ਤੇ ਚਮਤਕਾਰ ਇਸ ਤਰ੍ਹਾਂ ਹੀ ਚੱਲਦੇ ਰਹੇ, ਤਾਂ ਉਹਨਾਂ ਨੇ ਨਾਥ ਪੰਥ ਦਾ ਪਵਿੱਤਰ ਅਸਥਾਨ ਇਸ ਨਗਰ ਹੁਸੈਨਪੁਰਾ ਵਿੱਚ ਬਣਾਉਣਾ ਚਾਹਿਆ। ਪਰ ਪਿੰਡ ਵਾਸੀਆਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਪਿੰਡ ਵਿੱਚ ਜ਼ਿਆਦਾ ਸੰਗਤ ਆਉਣ ਜਾਣ ਨਾਲ ਪਿੰਡ ਦੀ ਸ਼ਾਂਤੀ ਭੰਗ ਹੋਏਗੀ ਤੇ ਸ਼ੋਰ ਸ਼ਰਾਬਾ ਵਧੇਗਾ। ਇਸ ਕਰਕੇ ਕਿਰਪਾ ਕਰਕੇ ਤੁਸੀਂ ਆਪਣੇ ਡੇਰੇ ਨੂੰ ਪਿੰਡ ਦੇ ਬਾਹਰ ਬਾਹਰ ਖੇਤਾਂ ਵਾਲੇ ਪਾਸੇ ਲੈ ਜਾਓ। ਤਾਂ ਬਾਬਾ ਜੀ ਨੇ ਉਹਨਾਂ ਦੀ ਗੱਲ ਨੂੰ ਮਨਜ਼ੂਰ ਕਰਕੇ ਬਚਨ ਕੀਤਾ ਕਿ ਇਹ ਪਿੰਡ ਭਵਿੱਖ ਵਿੱਚ ਹਮੇਸ਼ਾ ਉੱਜੜਦਾ ਅਤੇ ਵਸਦਾ ਰਹੇਗਾ। ਬਾਬਾ ਜੀ ਦੇ ਇਹ ਬਚਨ ਹੁਣ ਤੱਕ ਪੂਰੇ ਹੁੰਦੇ ਆ ਰਹੇ ਹਨ। ਬਾਬਾ ਸੁਲੱਖਣ ਨਾਥ ਜੀ ਕਾਲ ਰਹਿਤ ਆਕਾਰ ਰੂਪ ਨੇ, ਜੋ ਅੱਜ ਵੀ ਇਸ ਪਵਿੱਤਰ ਸਥਾਨ ਦਾ ਭ੍ਰਮਣ ਕਰਦੇ ਰਹਿੰਦੇ ਨੇ। ਇਸ ਅਸਥਾਨ ਤੇ ਚਮਤਕਾਰੀ ਤਲਾਬ ਵੀ ਮੌਜੂਦ ਹੈ, ਜਿਸ ਵਿੱਚ 3 ਦਿਨ ਇਸ਼ਨਾਨ ਕਰਨ ਨਾਲ ਖਾਰਿਸ਼, ਫੋੜਾ, ਫਿੰਸੀ, ਚਮੜੀ ਰੋਗ ਵੀ ਦੂਰ ਹੁੰਦੇ ਹਨ। ਬਾਬਾ ਜੀ ਦੇ ਇਸ ਸਥਾਨ ਤੇ ਹੁਣ ਜੋਗੀ ਵਿਕਾਸ ਨਾਥ ਜੀ ਸੇਵਾ ਨਿਭਾ ਰਹੇ ਹਨ। ਇਹ ਪਵਿੱਤਰ ਸਥਾਨ ਨਗਰ ਹੁਸੈਨਪੁਰਾ ਤੇ ਨਗਰ ਬਦੋਸ਼ੀ ਕਲਾਂ ਦੀ ਜ਼ਮੀਨ ਤੇ ਸਥਿਤ ਹੈ। ਪਿਆਰੀ ਸਾਧ ਸੰਗਤ ਜੀ, ਇਸ ਪਵਿੱਤਰ ਇਸ ਅਸਥਾਨ ਤੇ ਹਰ ਸਾਲ ਅੱਸੂ ਮਹੀਨੇ ਵਿੱਚ ਬਾਬਾ ਜੀ ਦੀ ਯਾਦ ਵਿੱਚ ਮੇਲਾ ਕਰਵਾਇਆ ਜਾਂਦਾ ਹੈ। ਇਹ ਮੇਲਾ ਪਹਿਲੇ ਸਰਾਧ ਤੋਂ 2 ਦਿਨ ਪਹਿਲਾਂ ਮਨਾਇਆ ਜਾਂਦਾ ਹੈ ਅਤੇ ਪਹਿਲੇ ਸਰਾਧ ਨੂੰ ਬਾਬਾ ਜੀ ਦੇ ਨਾਮ ਤੇ ਭੰਡਾਰਾ ਵੀ ਹੁੰਦਾ ਹੈ, ਜਿਸ ਵਿੱਚ ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ। ਮੇਲੇ ਦੌਰਾਨ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ, ਕੁਸ਼ਤੀਆਂ ਵੀ ਕਰਾਈਆਂ ਜਾਂਦੀਆਂ ਹਨ। ਸਾਧ ਸੰਗਤ ਜੀ, ਇਸ ਸਥਾਨ ਤੇ ਸੇਵਾ ਸਿਮਰਨ ਕਰਕੇ ਆਪਣੇ ਜਨਮ ਨੂੰ ਸਫਲ ਬਣਾਓ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਖੁਸ਼ੀਆਂ।